ਇੱਕ ਦਿਨ ਨਸੀਰੂਦੀਨ ਕੋਠੇ 'ਤੇ ਚੜ੍ਹ ਗਿਆ। ਉਹਦੇ ਮਨ 'ਚ ਖਿਆਲ ਆਇਆ ਵੀ ਕਿਉਂ ਨਾ ਅੱਜ ਮੈਂ ਮੇਰੇ ਗਧੇ ਨੂੰ ਵੀ ਕੋਠਾ ਦਿਖਾਵਾਂ ਕਿ ਕਿਸ ਤਰ੍ਹਾਂ ਦਾ ਪਿੰਡ ਲੱਗਦਾ ਇੱਥੇ। ਸੋ ਉਹ ਆਪਣੇ ਗਧੇ ਨੂੰ ਵੀ ਅਗਲੇ ਪਲ ਕੋਠੇ 'ਤੇ ਲੈ ਗਿਆ, ਚੜ੍ਹਾ ਲਿਆ ਕੋਠੇ 'ਤੇ। ਹੁਣ ਗਧੇ ਨੇ ਕਦੇ ਪਿੰਡ ਨਹੀਂ ਸੀ ਦੇਖਿਆ। ਪਹਿਲੀ ਵਾਰੀ ਜਦੋਂ ਉਸਨੇ ਸਾਰੇ ਪਿੰਡ ਨੂੰ ਦੇਖਿਆ, ਉਹ ਤਾਂ ਐਂ ਸਮਝੇ ਵੀ ਮੈਂ ਤਾਂ ਸਭ ਤੋਂ ਉੱਚਾ ਹੋ ਗਿਆ, ਹੁਣ ਤਾਂ ਸਾਰਾ ਕੁਛ ਮੇਰਾ ਹੀ ਹੋ ਗਿਆ। ਤੇ ਗਧਾ ਤਾਂ ਕਦੇ ਇਸ ਮਨੇਰੇ, ਕਦੇ ਉਸ ਮਨੇਰੇ, ਕਦੇ ਅੱਗੇ ਨੂੰ, ਕਦੇ ਸੱਜੇ ਨੂੰ, ਕਦੇ ਖੱਬੇ ਨੂੰ ਰਿੰਗਦਾ ਫਿਰੇ। ਨਸੀਰੂਦੀਨ ਕਹਿੰਦਾ ਵੀ ਇਹ ਕੀ ਕਰਦਾ ਇਹ, ਇਸ ਨੂੰ। ਹਾਂ, ਨਸੀਰੂਦੀਨ ਨੇ ਉਸ ਨੂੰ ਬਿਠਾਣਾ ਚਾਹਿਆ, ਪਰ ਉਹ ਉਲਟਾ ਉਹ ਕੋਠੇ 'ਤੇ ਲਿਟਣ ਲੱਗ ਪਿਆ। ਕਦੇ ਇੱਧਰ ਨੂੰ ਲਿਟੇ, ਕਦੇ ਉੱਧਰ ਨੂੰ ਲਿਟੇ। ਜਦੋਂ ਨਾ ਹਟਿਆ ਤੇ ਹੁਣ ਨਸੀਰੂਦੀਨ ਨੇ ਕਿਹਾ ਵੀ ਇਸ ਨੂੰ ਤਾਂ ਨੀਚੇ ਹੀ ਲਿਜਾਣ 'ਚ ਬਿਹਤਰੀ ਆ, ਉਹ ਨੀਚੇ ਨਾ ਜਾਵੇ। ਫਿਰ ਉਸਨੇ ਕੀ ਕੀਤਾ ਬਈ, ਜ਼ਬਰਦਸਤੀ ਉਸ ਨੂੰ ਧੱਕਾ ਲਾ ਕੇ ਉਤਾਰਨ ਲੱਗਿਆ। ਜਦੋਂ ਧੱਕਾ ਲਾਉਣ ਲੱਗਿਆ, ਗਧੇ ਨੇ ਤਾਂ ਐਸਾ ਮਾਰਿਆ ਦਲੱਤਾ, ਨਸੀਰੂਦੀਨ ਤਾਂ ਬਿਨਾਂ ਪੌੜੀਆਂ ਤੋਂ ਨੀਚੇ ਜਾ ਕੇ ਡਿੱਗ ਪਿਆ। ਉਹਦਾ ਤਾਂ ਭਾਈ ਟੂਚਕਣਾ ਜਿਹਾ ਹਿੱਲ ਗਿਆ। ਤੇ ਹੁਣ ਗਧਾ ਰਹਿ ਗਿਆ ਇਕੱਲਾ। ਉਹਨੂੰ ਹੋਰ ਆਜ਼ਾਦੀ ਜਿਹੀ ਮਹਿਸੂਸ ਹੋਈ। ਉਹਨੇ ਤਾਂ ਭਾਈ ਕੁੱਦਣਾ ਸ਼ੁਰੂ ਕਰਤਾ। ਕਦੇ ਐਸ ਮਨੇਰੇ ਕੁੱਦੇ, ਕਦੇ ਵਿਚਾਲੇ ਜਾ ਕੇ ਛੱਤ 'ਤੇ ਕੁੱਦੇ। ਤੇ ਜਦੋਂ ਨਾ ਹਟਿਆ, ਛੱਤ ਦੇ ਵਿੱਚ ਇੱਕ ਮੋਰਾ ਪੈ ਗਿਆ। ਉਹ ਫੇਰ ਦੂਜੇ ਪਾਸੇ ਕੁੱਦਣ ਲੱਗ ਪਿਆ, ਦੂਜੇ ਪਾਸੇ ਵੀ ਮੋਰੇ ਕਰਤੇ। ਜਦੋਂ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਤੇ ਇੱਕ ਸਮਾਂ ਐਸਾ ਆਇਆ ਵੀ ਗਧਾ ਨੀਚੇ ਤੇ ਛੱਤ ਉੱਪਰ, ਯਾਨੀ ਕਿ ਛੱਤ ਸਮੇਤ ਗਧਾ ਨੀਚੇ ਡਿੱਗ ਪਿਆ, ਨੀਚੇ ਦਬ ਗਿਆ ਛੱਤ ਦੇ। ਜਦੋਂ ਖੜਾਕ ਹੋਇਆ ਤੇ ਪੜੋਸੀਆਂ ਨੇ ਦੇਖਿਆ ਵੀ ਪਤਾ ਨਹੀਂ ਕੀ ਹੋ ਗਿਆ। ਜਦੋਂ ਆ ਕੇ ਦੇਖਿਆ ਤੇ ਨਸੀਰੂਦੀਨ ਨੂੰ ਕਹਿੰਦੇ, ਤੈਨੂੰ ਕੀ ਹੋ ਗਿਆ? ਪਾਣੀ ਪੂਣੀ ਪਿਲਾਇਆ। ਕਹਿਣ ਲੱਗਿਆ, ਤੇਰੀ ਛੱਤ ਕਿਵੇਂ ਡਿੱਗ ਪਈ? ਫਿਰ ਉਹਨੇ ਸਾਰੀ ਕਹਾਣੀ ਦੱਸੀ ਵੀ ਭਾਈ ਗਧੇ ਨੂੰ ਕਦੇ ਛੱਤ 'ਤੇ ਨਾ ਚੜ੍ਹਾ ਦਿਓ, ਇਹ ਤਾਂ ਨਾਲੇ ਤੁਹਾਨੂੰ ਮਾਰੂਗਾ, ਨਾਲੇ ਆਪ ਮਰੂਗਾ, ਨਾਲੇ ਛੱਤ ਨੂੰ ਵੀ ਢਾਹ ਢੇਰੀ ਕਰ ਦੂਗਾ, ਮਤਲਬ ਹਰ ਪਾਸੇ ਨੁਕਸਾਨ ਕਰੂਗਾ ਇਹ। ਸੋ ਇਹ ਗੱਲ ਆ ਵੀ ਕਈ ਐਸੇ ਬੰਦੇ, ਕਈ ਐਸੇ ਇਨਸਾਨ ਜਿਨ੍ਹਾਂ ਨੂੰ ਦੁਨੀਆ ਬਹੁਤ ਉੱਚੇ ਮੁਕਾਮ ਤੱਕ ਲੈ ਜਾਂਦੀ ਆ ਕਿ ਇਹ ਸਾਡੀ ਅਗਵਾਈ ਕਰੂਗਾ ਜਾਂ ਇਸ ਇਹ ਕੁਛ ਵਧੀਆ ਕਰੂਗਾ। ਪਰ ਕੁਛ ਇਨਸਾਨ ਐਸੇ ਹੁੰਦੇ ਆ ਜਿਹੜੇ ਗਧੇ ਬਿਰਤੀ ਵਾਲੇ ਹੁੰਦੇ ਆ, ਉਹ ਲਿਜਾਣ ਵਾਲਿਆਂ ਨੂੰ ਹੀ ਪਹਿਲਾਂ ਤਾਂ ਤੋੜਦੇ ਮਰੋੜਦੇ ਆ।
ਫਿਰ ਜਿਹੜੀ ਗੱਦੀ 'ਤੇ, ਜਿਹੜੀ ਪਦਵੀ 'ਤੇ ਉਹਨਾਂ ਨੂੰ ਬਿਠਾਇਆ ਜਾਂਦਾ, ਉਹ ਉਸ ਦੀ ਵੀ ਦੁਰਵਰਤੋਂ ਕਰਦੇ ਆ, ਮਤਲਬ ਉੱਥੇ ਵੀ ਨੁਕਸਾਨ ਕਰਦੇ ਆ ਅਤੇ ਅਖੀਰ ਦੇ ਵਿੱਚ ਆਪਣਾ ਵੀ ਬੇੜਾ ਗਰਕ ਕਰ ਲੈਂਦੇ ਆ, ਆਪਣਾ ਵੀ ਨੁਕਸਾਨ ਕਰ ਲੈਂਦੇ ਆ। ਸੋ ਇਸ ਕਰਕੇ ਭਾਈ ਜੇ ਕਿਸੇ ਨੂੰ ਦੁਨੀਆ ਅੱਗੇ ਲੈ ਕੇ ਜਾਂਦੀ ਆ, ਅਤੇ ਇੱਕ ਨਿੱਕੀ ਜਿਹੀ ਉਦਾਹਰਨ ਆ ਵੀ ਅੱਜ ਆਪਾਂ ਸੋਸ਼ਲ ਮੀਡੀਆ 'ਤੇ ਲੈ ਸਕਦੇ ਹਾਂ। ਮੈਂ ਕਿਸੇ ਦਾ ਨਾਮ ਨਹੀਂ ਲੈ ਰਿਹਾ, ਕਿਸੇ ਨੂੰ ਇਹ ਕਿਸੇ ਬਾਰੇ ਗੱਲ ਨਹੀਂ, ਇਹ ਰੱਬ ਲੱਗਦੀ ਜੀ ਸਾਂਝੀ ਜਿਹੀ ਗੱਲ ਆ। ਉਦਾਹਰਨ ਦੇ ਤੌਰ 'ਤੇ ਜੇ ਅੱਜ ਸੋਸ਼ਲ ਮੀਡੀਆ 'ਤੇ ਕਿਸੇ ਨੂੰ ਆਪਾਂ ਨੇ ਸਟਾਰ ਬਣਾ ਤਿਆ, ਮਤਲਬ ਉਹਨੂੰ ਕੋਠੇ 'ਤੇ ਲੈ ਗਏ ਬਹੁਤ ਉੱਚੀ ਥਾਂ 'ਤੇ, ਅਤੇ ਉਹਦੇ ਵੀ ਫਿਰ ਹੁਣ ਫਰਜ਼ ਬਣਦੇ ਆ ਕਿ ਮੈਨੂੰ ਲਿਜਾਣੇ ਵਾਲੇ ਆ ਜਿਹੜੇ, ਮੈਂ ਉਹਨਾਂ ਬਾਰੇ ਵੀ ਕੋਈ ਚੰਗਾ ਕੁਛ ਸੋਚਾਂ, ਅਤੇ ਜਿੱਥੇ ਮੈਨੂੰ ਖੜ੍ਹਾਇਆ ਇਸ ਪਲੇਟਫਾਰਮ ਵਾਸਤੇ ਵੀ ਕੋਈ ਚੰਗਾ ਸੋਚਾਂ, ਅਤੇ ਜਦੋਂ ਦੋਵੇਂ ਪਾਸੇ ਚੰਗਾ ਸੋਚਾਂਗਾ ਤਾਂ ਮੈਂ ਆਪਣੇ ਬਾਰੇ ਵੀ ਕੁਛ ਚੰਗਾ ਅੱਗੇ ਕਰਨਾ। ਸੋ ਇਹ ਆ ਭਾਈ ਮੈਸੇਜ, ਇਹ ਜਿਹੜਾ ਕਹਾਣੀ ਦੇ ਜ਼ਰੀਏ ਜਿਹੜੀ ਗੱਲ ਆ ਉਹ ਬਹੁਤ ਵਧੀਆ ਸਮਝ ਆ ਜਾਂਦੀ ਆ। ਵਧੀਆ ਲੱਗੇ ਤਾਂ ਸ਼ੇਅਰ ਕਰਨੀ ਚਾਹੀਦੀ ਆ। ਮੈਂ ਤੁਹਾਡਾ Satta Sanauria.